ਸੂਬੇ ਦੇ ਮੈਡੀਕਲ ਸਿੱਖਿਆ, ਖੋਜ ਅਤੇ ਸਿਹਤ ਮੰਤਰੀ ਨੇ ਨਵੇਂ ਸਾਲ 2025 ਦੀ ਆਮਦ ਦਾ ਦੂਜਾ ਦਿਨ ਵੀ ਸਰਕਾਰੀ ਹਸਪਤਾਲ ਦੇ ਦਰਜਾ 4 ਕਰਮਚਾਰੀਆਂ ਤੇ ਸਫਾਈ ਸੇਵਕਾਂ ਦੇ ਨਾਮ ਕਰਦਿਆਂ ਮਾਤਾ ਕੁਸ਼ੱਲਿਆ ਸਰਕਾਰੀ ਹਸਪਤਾਲ ਦੇ ਸਫਾਈ ਸੇਵਕਾਂ ਤੇ ਦਰਜਾ 4 ਕਰਮਚਾਰੀਆਂ ਨੂੰ ਆਪਣੇ ਹੱਥਾਂ ਨਾਲ ਖਾਣਾ ਵਰਤਾਇਆ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਉਹਨਾਂ ਨੇ ਨਵੇਂ ਸਾਲ 1 ਜਨਵਰੀ ਵਾਲੇ ਦਿਨ ਵੀ ਸਰਕਾਰੀ ਰਜਿੰਦਰਾ ਹਸਪਤਾਲ ਦੇ ਸਫਾਈ ਸੇਵਕਾਂ ਨੂੰ ਖੁਦ ਖਾਣਾ ਵਰਤਾ ਕੇ ਖੁਸ਼ੀ ਸਾਂਝੀ ਕੀਤੀ।
ਕਿਸ ਤਰ੍ਹਾਂ ਦਾ ਹੈਗਾ ਸੈਲੀਬ੍ਰੇਸ਼ਨ?
ਦੇਖੋ, ਆਪਾਂ ਜਦੋਂ ਨਵਾਂ ਸਾਲ ਹੁੰਦਾ, ਆਪਾਂ ਖੁਸ਼ੀਆਂ ਮਨਾਉਂਦੇ ਆ ਜਿਹੜੇ ਆਪਣੇ ਮਿੱਤਰਾਂ ਪਿਆਰਿਆਂ ਨਾਲ। ਆਪਾਂ ਲੋਕਾਂ ਨੂੰ ਮਹਿੰਗੇ ਮਹਿੰਗੇ ਗਿਫਟ ਦਿੰਦੇ ਆ ਔਰ ਲੈਂਦੇ ਆ। ਮੇਰੇ ਮਨ 'ਚ ਸੀਗਾ ਵੀ ਜਿਹੜੇ ਸਭ ਤੋਂ ਜ਼ਿਆਦਾ, ਜਿਹੜੀ ਸਭ ਤੋਂ ਨਿਚਲੀ ਕੜੀ ਹੈ ਸਾਡੀ ਜੋ ਸਿਹਤ ਮਹਿਕਮੇ ਦੇ ਵਿੱਚ ਜਿਹੜੇ ਸਫਾਈ ਸੇਵਕ ਹੈ, ਕਲਾਸ 4 ਹੈ, ਦਰਜਾ 4 ਹੈ, ਵੀ ਇਹ ਵਿਚਾਰੇ ਨਾ ਤਾਂ ਚੰਡੀਗੜ੍ਹ ਪਹੁੰਚ ਸਕਦੇ ਆ, ਨਾ ਆਪਣਾ ਕੋਈ ਗੱਲ ਸਾਂਝੀ ਕਰ ਸਕਦੇ ਵੀ ਮੈਂ ਜਾ ਕੇ ਇਹਨਾਂ ਨੂੰ ਮਿਲਾਂ, ਇਹਨਾਂ ਦੇ ਨਾਲ ਨਾਸ਼ਤਾ ਪਾਣੀ ਕੀਤਾ ਜਾਵੇ। ਅੱਜ ਇਹਨਾਂ ਨੂੰ ਅਸੀਂ ਛੋਲੇ ਭਟੂਰੇ, ਮਤਲਬ ਨਾਸ਼ਤਾ ਕੀਤਾ ਇਹਨਾਂ ਵਾਸਤੇ ਅਰੇਂਜ। ਇਹਨਾਂ ਨੇ ਮਤਲਬ ਬਹੁਤ ਐਪਰੀਸ਼ੀਏਟ ਕਰ ਰਹੇ ਆ ਜੀ ਇਹ ਔਰ ਬਹੁਤ ਵਧੀਆ ਕੰਮ ਕਰ ਰਹੇ ਆ। ਮੈਨੂੰ ਮਾਣ ਹੈ ਕਿ ਜਿਹੜੀ ਡਾਕਟਰ ਯੋਗੀ ਦੀ ਇੱਥੇ ਟੀਮ ਹੈ ਸਾਰੇ, ਚਾਹੇ ਨਰਸਿੰਗ ਸਟਾਫ ਹੋਵੇ, ਦੂਜੇ ਹੋਣ, ਈਵਨ ਸਫਾਈ ਸੇਵਕ। ਤੁਸੀਂ ਦੇਖ ਰਹੇ ਹੋ ਵੀ ਜਿਹੜਾ ਹਸਪਤਾਲ ਹੈ, ਇਹਦੀ ਲੁੱਕ ਵੀ ਕਾਰਪੋਰੇਟ ਵਾਲੀ ਹੈ ਮਾਤਾ ਕੁਸ਼ੱਲਿਆ ਹਸਪਤਾਲ ਦੀ, ਤੇ ਇਹਦੇ ਵਿੱਚ ਸਫਾਈ ਵੀ ਕਾਰਪੋਰੇਟ ਹਸਪਤਾਲਾਂ ਵਰਗੀ ਆ। ਤੇ ਇਹ ਮੈਂ ਇਹਨਾਂ ਨੂੰ ਕੰਪਲੀਮੈਂਟ ਵੀ ਕਰਨਾ ਚਾਹੁੰਦਾ ਸੀ, ਨਵੇਂ ਸਾਲ ਦੀਆਂ ਵਧਾਈਆਂ ਦੇਣਾ ਚਾਹੁੰਦਾ ਸੀ। ਪਲੱਸ ਇਹਨਾਂ ਵਾਸਤੇ ਅਸੀਂ ਹੋਰ ਕੀ ਕਰ ਸਕਦੇ ਹਾਂ? ਇਹਨਾਂ ਦੇ ਬੱਚਿਆਂ ਨੂੰ ਪੜ੍ਹਾ ਸਕਦੇ ਹਾਂ, ਜਿਹੜੇ ਇਹਨਾਂ ਚੋਂ ਪੜ੍ਹੇ ਲਿਖੇ ਆ, ਪਲੱਸ 2 ਕੀਤੀ ਆ, ਉਹਨਾਂ ਨੂੰ ਕੋਈ ਨਾ ਕੋਈ ਪੈਰਾਮੈਡਿਕ ਦਾ ਕੋਰਸ ਕਰਾ ਕੇ ਉਹਨਾਂ ਨੂੰ ਤਰੱਕੀ ਦੇ ਸਕਦੇ ਹਾਂ। ਸੋ ਇਹਦੇ ਨਾਲ ਇੱਕ ਪੋਜ਼ਿਟਿਵਿਟੀ ਜਿਹੜੀ ਹੈਗੀ ਆ, ਮੈਂ ਦੇਖ ਰਿਹਾ ਵੀ ਇਹਨਾਂ ਦੇ ਵਿੱਚ ਆ ਰਹੀ ਹੈ ਔਰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਆ ਔਰ ਕੰਮ ਵੀ ਵਧੀਆ ਕਰ ਰਹੇ ਆ। ਪਹਿਲਾਂ ਨਾਲੋਂ ਜ਼ਿਆਦਾ ਇਹਨਾਂ ਨੂੰ ਮੋਟੀਵੇਸ਼ਨ ਜਿਹੜੀ ਹੈਗੀ ਆ ਨਾ, ਜਿਹੜਾ ਐਂਥੂਸੀਆਜ਼ਮ ਟੂ ਵਰਕ ਹੈ, ਉਹ ਮੇਰੀ ਕੋਸ਼ਿਸ਼ ਹੈ ਕਿ ਜਿਹੜਾ ਉਹ ਲੋਕਾਂ ਦੇ ਵਿੱਚ ਹੋਵੇ ਤੇ ਉਹਦੇ ਨਾਲ ਰਿਜ਼ਲਟਸ ਵਧੀਆ ਆਉਂਦੇ।
प्रॉपर्टी बेचने और खरीदने के लिए संपर्क करें फेयर डील प्रॉपर्टीज।